ਸੰਗਲੇ ਘੜੀਸ ਕੇ ਲੈਣਾ ਨਾਲ ਹੀ ਬਾਈ।
ਟਰਾਲੀ ਬੈਕ ਲਿਜਾ ਕੇ ਨਾ ਜਿਹੜਾ ਜਾਲ ਆ, ਉਹਦੇ ਉੱਤੇ ਇਕੱਠਾ ਕਰਕੇ ਐ ਸਿੱਟ ਦੇਣਾ।
ਠੀਕ ਆ, ਬਾਈ ਵੈਸੇ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਪੰਜਾਬੀ ਤੁਹਾਨੂੰ ਪਤਾ ਸਾਰੇ ਕੰਮਾਂ ਤੋਂ ਅੱਗੇ ਹੁੰਦੇ ਆ, ਪਰ ਨਾ ਇੱਥੇ ਖਨੌਰੀ ਬਾਰਡਰ ਤੇ ਇੱਕ ਚੀਜ਼ ਲੁਕੀ ਰਹੀ ਆ, ਕਿਉਂਕਿ ਵੀਡੀਓ ਤੁਸੀਂ ਬਹੁਤ ਵੇਖੀਆਂ ਬਾਈ ਖਨੌਰੀ ਬਾਰਡਰ ਦੇ ਉੱਪਰ, ਪਰ ਇੱਕ ਚੀਜ਼ ਜਿਹੜੀ ਕਿਸੇ ਨੇ ਵਿਖਾਈ ਨਹੀਂ ਨਾ ਬਾਈ, ਤੇ ਉਹ ਹੈਗੀ ਆ ਇਹ ਜਿਹੜਾ ਸਭ ਤੋਂ ਧਰਨੇ ਤੋਂ ਪਹਿਲਾ ਟਰੈਕਟਰ ਲੱਗਾ ਹੋਇਆ ਨਾ ਮੂਹਰੇ, ਵੀ ਕਹਿੰਦੇ ਪਹਿਲਾ ਅਥਰੂ ਗੈਸ ਜਾਂ ਗੋਲੀ ਜਦੋਂ ਚੱਲੀ ਵੀ ਕਹਿੰਦੇ ਸਾਡੇ ਵੱਜੂਗੀ। ਤੁਹਾਨੂੰ ਵਿਖਾ ਦਈਏ ਵੀ ਖਨੌਰੀ ਬਾਰਡਰ ਤੇ ਪਹਿਲਾ ਟਰੈਕਟਰ ਕਿਹੜਾ ਖੜਾ ਬਾਈ, ਇਹਦੇ ਬਾਰੇ ਜਾਣਕਾਰੀ ਹੈ ਨਾ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਆ ਵੀਰੋ। ਇਹ ਕਿਸੇ ਨੇ ਮੇਰੇ ਹਿਸਾਬ ਨਾਲ ਵੀਡੀਓ ਬਣਾਈ ਨਹੀਂ ਹੋਣੀਗੀ। ਤੇ ਆਹ ਖੜਾ ਵੀਰੋ ਖਨੌਰੀ ਬਾਰਡਰ ਤੇ ਸਭ ਤੋਂ ਪਹਿਲਾ ਟਰੈਕਟਰ, ਜਦੋਂ ਕਿਤੇ ਮੁੱਦਾ ਭਖਿਆ ਮੂਹਰੋਂ ਜਾਂ ਗੋਲੀ ਚੱਲੀ ਜਾਂ ਅਥਰੂ ਗੈਸ ਆਏ ਬਈ, ਸਭ ਤੋਂ ਪਹਿਲਾਂ ਇਹਨਾਂ ਦੇ ਵੱਜਣੇ ਆ ਵੀਰੋ, ਜਿਹੜੀ ਗੱਲ ਆ ਹਨਾ। ਚਲੋ ਆਪਾਂ ਤਾਂ ਕਹਿੰਦੇ ਆ ਬਈ ਇਹ ਚੀਜ਼ ਤੋਂ ਬਚਤ ਰਵੇ ਹਨਾ, ਵੀ ਗੋਲੀ ਗੱਪੇ ਤੋਂ ਚਲੋ ਪਰਹੇਜ਼ ਹੀ ਚੰਗਾ, ਪਰ ਪਤਾ ਨਹੀਂ ਹੁੰਦਾ ਵੀਰੋ ਟਾਈਮ ਦਾ। ਤੇ ਸਭ ਤੋਂ ਪਹਿਲਾਂ ਵੀਰੋ ਆਹ ਬਾਈ ਜਿਹੜੇ ਮੂਹਰੇ ਖੜੇ ਆ ਨਾ ਹਨਾ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਬਈ, ਤੁਹਾਨੂੰ ਦੱਸ ਦਈਏ। ਤੇ ਇਹ ਬਾਈਆਂ ਨਾਲ ਗੱਲਾਂ ਬਾਤਾਂ ਵੀ ਕਰਦੇ ਆਪਾਂ। ਤੇ ਬਾਈ ਤੁਹਾਡਾ ਟਰੈਕਟਰ ਸਭ ਤੋਂ ਮੂਹਰੇ ਖੜਾ ਵੀ ਤੁਹਾਨੂੰ ਯਾਰ ਡਰ ਨਹੀਂ ਲੱਗਦਾ ਬਾਈ? ਤੇ ਆਜੋ ਬਾਈ ਗੱਲਬਾਤ ਕਰਦੇ ਆ ਬਾਈ ਦੇ ਨਾਲ। ਆ ਬਾਈ ਤੁਹਾਡਾ ਟਰੈਕਟਰ ਹੈ ਜੀ? ਕੀ ਹਾਲ ਆ ਭਰਾ? ਹੋ ਠੀਕ ਹੈ ਜੀ? ਬਾਈ ਤੁਹਾਡਾ ਟਰੈਕਟਰ ਯਾਰ ਸਭ ਤੋਂ ਮੂਹਰੇ ਖੜਾ ਪਹਿਲੇ ਨੰਬਰ ਤੇ ਹਨਾ।
ਮੂਹਰੇ ਤਾਂ ਖੜਨਾ ਹੀ ਆ ਹੁਣ ਬਾਈ, ਮੂਹਰੇ ਲੜਨ ਲਈ ਵੀ ਆਏ ਆ, ਪਿੱਛੇ ਕੀ ਕਰਨਾ।
ਤੇ ਸਹੀ ਗੱਲ ਆ ਬਾਈ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਠੀਕਰੀਵਾਲ, ਸਰਦਾਰ ਸੇਵਾ ਸਿੰਘ, ਪਿੰਡ ਠੀਕਰੀਵਾਲ।
ਤੇ ਕਿਹੜੇ ਸਿੱਧੂਪੁਰ ਤੋਂ ਆਏ ਕਿ ਕਿਹੜੇ?
ਨਹੀਂ ਨਹੀਂ, ਕੋਈ ਜਥੇਬੰਦੀ ਨਹੀਂ, ਪਿੰਡ ਤੌਰ ਤੇ ਆਏ, ਜਥੇਬੰਦੀਆਂ ਤਾਂ ਪਿੰਡ ਬੈਠੀਆਂ ਨੇ ਸਾਰੀਆਂ, ਕੋਈ ਨਹੀਂ ਨਿਕਲਿਆ, ਪੰਜ ਸੱਤ ਬੰਦੇ ਹੀ ਆ।
ਅੱਛਾ ਅੱਛਾ, ਤੁਸੀਂ ਜਾਣੀ ਵੈਸੇ ਹੀ ਆਏ ਪਿੰਡ ਦੇ ਸਹਿਯੋਗ ਨਾਲ ਹੀ ਬਸ। ਤੇ ਕਿੰਨੇ ਕੁ ਸਾਰਾ ਪਿੰਡ ਹੀ ਸਹਿਯੋਗ ਕਰਦਾ ਬਾਈ ਤੁਹਾਡਾ?
ਹਾਂ, ਹਜੇ ਤਾਂ ਪੰਜ ਸੱਤ ਹੀ ਨੇ।
ਠੀਕ ਆ, ਵਾਰੀ ਵਾਟਾ ਜਾਣੀ ਕਰਦੇ ਹੋਵੋਗੇ ਕਿ ਉਦੋਂ ਦੇ ਆਈ ਬੈਠੇ?
ਹਾਂ, ਕਹਿੰਦੇ ਸਾਨੂੰ ਕਾਲ ਨਹੀਂ ਆਈ ਬਸ, ਜਾਗਦੀਆਂ ਜ਼ਮੀਰਾਂ ਵਾਲੇ ਖੜੇ ਆ, ਦੂਜੇ ਬੈਠੇ ਆ ਅੰਦਰੋਂ ਬੰਦੇ।
ਠੀਕ ਆ, ਜਥੇਬੰਦੀ ਕੋਈ ਨਹੀਂ। ਠੀਕ ਆ, ਤੇ ਮੈਂ ਨਾ ਬਾਈ ਟਰੈਕਟਰ ਵੀ ਤੁਹਾਡਾ ਸਭ ਤੋਂ ਮੂਹਰੇ, ਨਾਲੇ ਜਥੇਬੰਦੀ ਵੀ ਕੋਈ ਨਹੀਂ ਆ।
ਟਰੈਕਟਰ ਤਾਂ ਉੱਥੇ ਸਾਡਾ ਹੈ, ਸਾਨੂੰ ਕਹੀ ਜਾਂਦਾ ਮਗਰ ਕਰੋ ਮਗਰ ਕਰੋ, ਵੀ ਆਏ ਦੱਸ ਕਾਹਦੀ ਖਾਤਰ ਆ।
ਚਲੋ ਰੱਬ ਨਾ ਕਰੇ ਕੱਲ ਨੂੰ ਕੋਈ ਗੋਲੀ ਗੱਪੇ ਦਾ ਕੋਈ ਯਾਰ ਹੱਲ, ਸਭ ਤੋਂ ਪਹਿਲਾਂ ਤੁਹਾਡੇ ਆਉਣੀ।
ਉਹ ਤਾਂ ਕੋਈ ਚੱਕਰ ਹੀ ਨਹੀਂ, ਉਹ ਤਾਂ ਇਹ ਮਰਨਾ ਘਰੇ ਵੀ ਮਰ ਜਾਣਾ ਯਾਰ।
ਅੱਛਾ, ਮੈਂ ਨਾ ਬਾਈ ਆਹ ਵੀਡੀਓ ਸਭ ਤੋਂ ਵੱਧ ਸ਼ੇਅਰ ਕਰਨ ਵਾਲੀ ਹੈ, ਕਿਉਂਕਿ ਸਭ ਤੋਂ ਚਲੋ ਦਲੇਰ ਸਾਰੇ ਹੀ ਹੁੰਦੇ ਆ ਬਾਈ ਹਨਾ, ਆਪਾਂ ਕਹਿੰਦੇ ਆ, ਤੇ ਇਹ ਵੀਡੀਓ ਜਿਹੜੀ ਕਿਸੇ ਨੇ ਕਵਰ ਨਹੀਂ ਕਰੀ ਬਾਈ ਮੇਰੇ ਹਿਸਾਬ ਨਾਲ।
ਹਾਂ, ਉਹ ਤਾਂ ਜਿਹਨੇ ਮਰਨਾ ਮਰ ਹੀ ਜਾਣਾ। ਇਹਦਾ ਮਾੜਾ ਜਿਹਾ ਕਹਿਣ ਸਹੀ, ਬੈਰੀ ਵਾਲ ਪੱਟਣ ਦਾ 5 ਮਿੰਟ ਦਾ ਕੰਮ ਆ।
ਹਰ ਇੱਕ ਵਾਰੀ ਕਹਿਣ ਸਹੀ ਬਾਈ। ਹੈਂ,
ਹਾਂ, 5 ਮਿੰਟ ਦਾ ਕੰਮ ਆ। ਸਾਡੀ ਟਰਾਲੀ ਜੁਗਾੜ ਹੀ ਇਹੋ ਜਿਹਾ ਬਣਿਆ ਪਿਆ।
ਅੱਛਾ ਕੀ ਚੱਕਰ?
ਟਰਾਲੀ ਤੇ ਚਾਦਰ ਆ ਦੇਖੋ, ਚਾਰ ਸਪੇਰੇ ਆ, ਟਰਾਲੀ ਬੈਕ ਲਿਜਾ ਕੇ ਉੱਤੇ ਸੰਗਲ ਸਿੱਟਿਆ, ਉਹ ਜਾਲ ਤਾਂ 5 ਮਿੰਟ ਦਾ ਕੰਮ ਆ।
ਅੱਛਾ ਲੈ ਬਾਈ ਵਿਖਾਈਏ ਇੱਕ ਵਾਰੀ ਚਾਦਰਾ ਚੁਦਰਾ, ਪੂਰੀ ਜਾਣੀ ਮਜ਼ਬੂਤ ਕੰਮ ਕੀਤਾ ਹੋਇਆ ਬਾਈ।
ਬੰਦੇ ਬੈਠੇ ਆ ਵਿੱਚ ਲੈ ਪਿਆਣ।
ਹੈਂ, ਇਹ ਕਹਿੰਦੇ ਅਸੀਂ ਐਵੇਂ ਨਹੀਂ ਬੈਠੇਗੇ, ਤੇ ਇਹ ਕਹਿੰਦੇ ਅਸੀਂ ਪੂਰੇ ਹਥਿਆਰ ਕਾਇਮ ਕਰਕੇ ਰੱਖਿਆ ਬਾਈ। ਵਿਖਾਇਓ ਬਾਈ ਕੀ ਕੋ ਰੱਖੀ ਬੈਠੇ ਆ ਯਾਰ ਤੁਸੀਂ। ਹੈਂ, ਆਹ ਸੰਗਲ ਸੁੰਗਲੇ ਘੜੀਸ ਕੇ ਲੈਣਾ ਨਾਲ ਹੀ ਬਾਈ।
ਟਰਾਲੀ ਬੈਕ ਲਿਜਾ ਕੇ ਨਾ ਜਿਹੜਾ ਜਾਲ ਆ, ਉਹਦੇ ਉੱਤੇ ਇਕੱਠਾ ਕਰਕੇ ਐ ਸਿੱਟ ਦੇਣਾ।
ਠੀਕ ਆ, ਠੀਕ ਆ,
ਬੰਦਾ ਟਰੈਕਟਰ ਤੇ ਹੂ ਸਾਡਾ, ਉਹਨੇ ਗੇਅਰ ਮਾਰਨਾ, ਸਾਰਾ ਸਮਾਨ ਨਾਲ ਦੀ ਨਾਲ
ਨਾਲ ਦੀ ਨਾਲ ਖਿੱਚ ਕੇ ਬਾਹਰ। ਬਾਈ ਪੂਰਾ ਮੈਂ ਨਾ ਤਿਆਰ ਕਰੀ ਬੈਠੇ ਕੰਮ ਕਰ।
ਬਰਨਾਲੇ ਜਾ ਕੇ ਖੜਾਂਗੇ।
ਹੈ ਕਿਆ ਬਾਤ ਹੈ ਯਾਰ। ਤੇ ਉਹ ਊਂ ਵੀ ਬਹੁਤ ਮਜ਼ਬੂਤ ਆ ਬਾਈ ਹਨਾ ਆਪਣਾ ਟਰਾਲਾ ਵੀ।
ਪੂਰਾ ਹੈ ਵੀਰੇ, ਗੋਲੀ ਵੀ ਨਹੀਂ ਲੰਘਦੀ ਇਹਦੇ ਛੇਤੀ ਛੇਤੀ, ਗੋਲੀ ਵੀ ਨਹੀਂ ਲੰਘਦੀ ਵਿੱਚ ਦੀ ਇਹਦੇ।
ਹਾਂ ਹਾਂ, ਮਜ਼ਬੂਤ ਮਜ਼ਬਾਤ ਬਹੁਤ ਆ ਬਾਈ। ਸੰਗਲ ਸੁੰਗਲ ਬਾਈਆਂ ਨੇ ਰੱਖਿਆ ਕਹਿੰਦੇ।
ਆਹ ਤੇ ਇੱਧਰ ਸਾਡੇ ਸੰਤਾਂ ਦੀ ਫੋਟੋ।
ਇਹਦਾ ਬਾਈ ਜਾਣੀ ਤੁਸੀਂ ਉਹ ਆਪ ਹੀ ਕਾਲ ਨੂੰ ਉਡੀਕ ਰਹੇ ਆ ਵੀ 21 ਨੂੰ ਕੀ ਬਣੂ।
ਫੋਟੋ।
ਬਾਈ, ਆਹ ਫੋਟੋ ਪਾਈ ਨਾਲ।
ਇਹ ਸਾਡਾ ਸ਼ਹੀਦੀ ਯੋਧੇ ਨੇ।
ਸ਼ਹੀਦ ਸਰਦਾਰ ਸੇਵਾ ਸਿੰਘ ਦੇ ਪਿੰਡ ਦੇ ਨੇ।
ਸਾਡੇ ਪਿੰਡ ਦਾ। ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ ਨੇ।
ਹਾਂਜੀ, ਹਾਂਜੀ, ਹਾਂਜੀ।
ਸੇਵਾ
ਲਓ ਜੀ, ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਦਾ ਇਹਨਾਂ ਨੇ ਪੋਸਟਰ ਲਾਇਆ ਹੋਇਆ ਬਾਈ ਜੀ, ਫੋਟੋ ਲਾਈ ਹੋਈ ਆ ਬਹੁਤ ਸੋਹਣੀ ਕਰਕੇ, ਕਿਉਂਕਿ ਇਸ ਪਿੰਡ ਤੋਂ ਬਿਲੋਂਗ ਕਰਦੇ ਸੀ ਤੇ ਇਹਨਾਂ ਬਾਰੇ ਕੌਣ ਨਹੀਂ ਜਾਣਦਾ ਬਾਈ। ਬਹੁਤ ਵੱਡਾ ਸਹਿਯੋਗ ਰਿਹਾ ਇਤਿਹਾਸ ਦੇ ਵਿੱਚ ਇਹਨਾਂ ਦਾ, ਮਹਾਨ ਯੋਧੇ ਸੀਗੇ ਇਹ ਤੇ ਪੁਸਤਕ ਦੇ ਲਿਖਾਰੀ ਵੀ ਰਹੇ ਆ ਇਹ ਮਿੱਤਰੋ। ਤੇ ਜਾਣੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਿੱਖਾਂ ਨੂੰ ਆਪਸ ਦੇ ਵਿੱਚ ਜੋੜਨ ਦਾ, ਹਨਾ। ਤੁਸੀਂ ਪੜ੍ਹਿਆ ਹੋਣਾ, ਬਾਕੀ ਸਾਰਿਆਂ ਨੇ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਣਾ ਬਾਈ ਇਹਨਾਂ ਦਾ ਇਤਿਹਾਸ। ਤੇ ਉਸੇ ਪਿੰਡ ਦੇ ਜਿਹੜੇ ਸੂਰਮੇ ਯੋਧੇ, ਉਹਨਾਂ ਨੇ ਬਾਈ ਪਹਿਲੇ ਨੰਬਰ ਤੇ ਟਰੈਕਟਰ ਲਾਇਆ ਹੋਇਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ।